ਇਸ ਵੇਲੇ ਦੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਇੱਕ ਸੀਸੀਟੀਵੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਲੜਕੀ ਦੇ ਕੋਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਲੜਕੀ ਸੜਕ ਤੇ ਜਾ ਰਹੀ ਸੀ ਤਾਂ ਪਿੱਛੋਂ ਐਕਟਿਵਾ ਸਵਾਰ ਨੌਜਵਾਨ ਨੇ ਉਸ ਤੋਂ ਇੱਕ ਫੋਨ ਖੋਇਆ ਅਤੇ ਫੋਨ ਖੋਹਣ ਤੋਂ ਬਾਅਦ ਲੜਕੀ ਨੇ ਵੀ ਉਸ ਤੇ ਡਟ ਕੇ ਮੁਕਾਬਲਾ ਕੀਤਾ ਤੇ ਆਪਣੇ ਹੱਥੋਂ ਫੋਨ ਨੂੰ ਜਾਣ ਨਹੀਂ ਦਿੱਤਾ। ਤੇ ਨੌਜਵਾਨ ਜੋ ਐਕਟਿਵਾ ਤੇ ਸਵਾਰ ਸੀ, ਉਹ ਲੜਕੀ ਨੂੰ ਨਾਲ ਹੀ ਘਸੀਟਦਾ ਹੋਇਆ ਲੈ ਗਿਆ ਤੇ ਸੜਕ ਉੱਤੇ ਘਸੀਟਦਾ ਹੋਇਆ ਲੜਕੀ ਨੂੰ ਆਪਣੇ ਨਾਲ ਲੈ ਜਾਂਦਾ ਹੈ। ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ, ਲੜਕੀ ਪਹਿਲਾਂ ਫੋਨ ਤੇ ਗੱਲ ਕਰਦੀ ਹੋਈ ਆ ਰਹੀ ਹੈ ਤੇ ਸੜਕ ਦੇ ਉੱਤੇ ਐਕਟਿਵਾ ਸਵਾਰ ਨੌਜਵਾਨ ਆਉਂਦਾ ਹੈ, ਪਿੱਛੋਂ ਫੋਨ ਨੂੰ ਹੱਥ ਪਾ ਦਿੰਦਾ ਹੈ, ਹੱਥੋਂ ਫੋਨ ਨੂੰ ਖੋਹਣ ਦੀ ਕੋਸ਼ਿਸ਼ ਕਰਦਾ ਹੈ, ਪਰ ਜਦ ਫੋਨ ਲੜਕੀ ਦੇ ਵੱਲੋਂ ਹੱਥੋਂ ਨਹੀਂ ਛੁੱਟਿਆ ਜਾਂਦਾ ਤਾਂ ਲੜਕੀ ਨੂੰ ਐਕਟਿਵਾ ਦੇ ਉੱਤੇ ਹੀ ਘਸੀਟਦਾ ਹੋਇਆ ਲੈ ਜਾਂਦਾ ਹੈ। ਤਾਂ ਦੂਜੇ ਪਾਸੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੇਖ ਸਕਦੇ ਹੋ, ਜਦ ਪੁਲਿਸ ਨੇ ਕਾਰਵਾਈ ਕੀਤੀ ਤਾਂ ਨੌਜਵਾਨ ਦਾ ਕੀ ਹਾਲ ਹੋਏ ਨੇ। ਦੱਸ ਦਈਏ ਕਿ ਲੱਗਦਾ ਕਿਤੇ ਪੁਲਿਸ ਨੇ ਇਸ ਦੀ ਸੇਵਾ ਪਾਣੀ ਵੀ ਕੀਤੀ ਹੈ। ਜਦੋਂ ਇਹ ਪੁਲਿਸ ਦੇ ਹੱਥੀਂ ਚੱਲ ਜਾਂਦਾ ਹੈ ਤਾਂ ਇਸ ਕੋਲੋਂ ਚੰਗੀ ਤਰ੍ਹਾਂ ਹੁਣ ਤੁਰਿਆ ਵੀ ਨਹੀਂ ਜਾ ਰਿਹਾ। ਤਸਵੀਰਾਂ ਦੋਵੇਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇੱਕ ਪਾਸੇ ਵੇਖ ਸਕਦੇ ਹੋ ਕਿ ਇੱਕ ਹੱਥ ਨਾਲ ਐਕਟਿਵਾ ਚਲਾ ਰਿਹਾ ਸੀ ਤਾਂ ਇੱਕ ਹੱਥ ਦੇ ਨਾਲ ਲੁੱਟ ਖੋਹ ਕਰ ਰਿਹਾ ਸੀ। ਉੱਥੇ ਦੂਜੇ ਪਾਸੇ ਵੇਖ ਸਕਦੇ ਹੋ ਕਿ ਉਸ ਕੋਲੋਂ ਸਿੱਧਾ ਤੁਰਿਆ ਨਹੀਂ ਜਾ ਰਿਹਾ, ਇੱਕ ਲੱਤ ਦੇ ਉੱਤੇ ਪਲਾਸਟਰ ਚੜਿਆ ਹੈ। ਤਾਂ ਜੋ ਸ਼ਖਸ ਪਹਿਲਾਂ ਇੱਕ ਹੱਥ ਨਾਲ ਐਕਟਿਵਾ ਚਲਾ ਸਕਦਾ ਹੈ, ਹੁਣ ਉਹ ਸਿਰਫ ਲੱਤ ਉੱਤੇ ਵੀ ਤੁਰਦਾ ਨਜ਼ਰ ਨਹੀਂ ਆ ਰਿਹਾ। ਉੱਥੇ ਦੱਸ ਦਈਏ ਕਿ ਇਸ ਲੁੱਟ ਤੋਂ ਬਾਅਦ ਲੱਗਦਾ ਹੈ ਕਿ ਹੁਣ ਕਦੇ ਵੀ ਇਹ ਇਸ ਤਰ੍ਹਾਂ ਦੀ ਕੋਈ ਵੀ ਵਾਰਦਾਤ ਨੂੰ ਅੰਜਾਮ ਨਹੀਂ ਦੇਵੇਗਾ, ਲੁੱਟ ਖੋਹ ਕਰਨਾ ਛੱਡ ਦੇਵੇਗਾ, ਕਿਉਂਕਿ ਜੋ ਉਹਦੇ ਨਾਲ ਬਣੀ ਹੈ, ਲੱਗਦਾ ਹੈ ਕਿ ਦੁਬਾਰਾ ਹੁਣ ਇਸ ਤਰੀਕੇ ਦਾ ਕੋਈ ਵੀ ਵਾਰਦਾਤ ਨੂੰ ਅੰਜਾਮ ਨਹੀਂ ਦੇਵੇਗਾ। ਦੱਸ ਦਈਏ ਕਿ ਹੁਣ ਪੁਲਿਸ ਵੱਲੋਂ ਵੀ ਵੱਡੀ ਕਾਰਵਾਈ ਕੀਤੀ ਗਈ ਹੈ, ਨੌਜਵਾਨ ਨੂੰ ਵੀ ਕਾਬੂ ਕਰ ਲਿੱਤਾ ਗਿਆ ਤੇ ਐਕਟਿਵਾ ਨੂੰ ਵੀ ਬਰਾਮਦ ਕਰ ਲਿੱਤਾ ਗਿਆ ਹੈ, ਜਿਸ ਐਕਟਿਵਾ ਦੇ ਉੱਤੇ ਉਹ ਸਵਾਰ ਹੋ ਕੇ ਇਸ ਨੌਜਵਾਨ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ। ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡੇ ਨਾਲ ਸਾਂਝੀ।
ਕੱਲ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਰੋਜ਼ ਗਾਰਡਨ ਦੇ ਉੱਤੇ ਇੱਕ ਕੁੜੀ ਜਿਹੜੀ ਪੈਦਲ ਜਾ ਰਹੀ ਸੀ ਤੇ ਪਿੱਛੇ ਤੋਂ ਐਕਟਿਵਾ ਤੇ ਸਵਾਰ ਇੱਕ ਅਣਪਛਾਤਾ ਵਿਅਕਤੀ ਆਇਆ ਤੇ ਉਸਨੇ ਉਹਦੇ ਨਾਲ ਸਨੈਚਿੰਗ ਕੀਤੀ ਤੇ ਉਹਨੂੰ ਘਸੀਟਿਆ ਕਾਫੀ। ਤੇ ਇਸੀ ਵੀਡੀਓ ਦਾ ਕੌਗਨੀਜ਼ੈਂਸ ਲੈਂਦੇ ਹੋਏ ਸਾਡੀ ਐਸਐਚਓ ਡਿਵੀਜ਼ਨ ਨੰਬਰ 8 ਤੇ ਕੁਮਾਰ ਮੰਡੀ ਚੌਕੀ ਇੰਚਾਰਜ ਦੀ ਟੀਮ ਨੇ ਮੌਕੇ ਤੇ ਕਾਰਵਾਈ ਕੀਤੀ, ਮੌਕਾ ਮੁਲਾਹਿਜ਼ਾ ਕੀਤਾ ਤੇ ਐਫਆਈਆਰ ਦਰਜ ਕੀਤੀ। ਨਾਲ ਹੀ ਹੁਣ ਆ ਜਿਹੜਾ ਇਸ ਮੁਕੱਦਮੇ ਦਾ ਮੇਨ ਇੱਕ ਹੀ ਆਰੋਪੀ ਸੀ, ਉਹ ਫੜਿਆ ਜਾ ਚੁੱਕਾ ਹੈ। ਉਹਦਾ ਨਾਮ ਹੈ ਪਵਨਦੀਪ ਉਰਫ ਮਿੱਠੂ, ਜਿਹਦੇ ਕੋਲੋਂ ਐਕਟਿਵਾ ਤੇ ਜਿਹੜਾ ਮੋਬਾਈਲ ਫੋਨ ਹੈ ਉਹ ਬਰਾਮਦ ਹੋਇਆ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ। ਕੱਲ ਸੋਸ਼ਲ ਮੀਡੀਆ ਤੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਹਦੇ ਵਿੱਚ ਰੋਜ਼ ਗਾਰਡਨ ਦੇ ਉੱਤੇ ਇੱਕ ਕੁੜੀ ਜਿਹੜੀ ਪੈਦਲ ਜਾ ਰਹੀ ਸੀ ਤੇ ਪਿੱਛੇ ਤੋਂ ਐਕਟਿਵਾ ਤੇ ਸਵਾਰ ਇੱਕ ਅਣਪਛਾਤਾ ਵਿਅਕਤੀ ਆਇਆ ਤੇ ਉਸਨੇ ਉਹਦੇ ਨਾਲ ਸਨੈਚਿੰਗ ਕੀਤੀ ਤੇ ਉਹਨੂੰ ਘਸੀਟਿਆ ਕਾਫੀ। ਤੇ ਇਸੀ ਵੀਡੀਓ ਦਾ ਕੌਗਨੀਜ਼ੈਂਸ ਲੈਂਦੇ ਹੋਏ ਸਾਡੀ ਐਸਐਚਓ ਡਿਵੀਜ਼ਨ ਨੰਬਰ 8 ਤੇ ਕੁਮਾਰ ਮੰਡੀ ਚੌਕੀ ਇੰਚਾਰਜ ਦੀ ਟੀਮ ਨੇ ਮੌਕੇ ਤੇ ਕਾਰਵਾਈ ਕੀਤੀ, ਮੌਕਾ ਮੁਲਾਹਿਜ਼ਾ ਕੀਤਾ ਤੇ ਐਫਆਈਆਰ ਦਰਜ ਕੀਤੀ। ਨਾਲ ਹੀ ਹੁਣ ਆ ਜਿਹੜਾ ਇਸ ਮੁਕੱਦਮੇ ਦਾ ਮੇਨ ਇੱਕ ਹੀ ਆਰੋਪੀ ਸੀ, ਉਹ ਫੜਿਆ ਜਾ ਚੁੱਕਾ ਹੈ। ਉਹਦਾ ਨਾਮ ਹੈ ਪਵਨਦੀਪ ਉਰਫ ਮਿੱਠੂ, ਜਿਹਦੇ ਕੋਲੋਂ ਐਕਟਿਵਾ ਤੇ ਜਿਹੜਾ ਮੋਬਾਈਲ ਫੋਨ ਹੈ ਉਹ ਬਰਾਮਦ ਹੋਇਆ ਹੈ। ਅੱਗੇ ਇਸ ਕੇਸ ਦੀ ਤਫਤੀਸ਼ ਜਾਰੀ ਹੈ।